ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਤੁਸੀਂ ਆਪਣੀ ਕੋਈ ਵੀ P D F file ਦੇ ਉੱਤੋਂ ਉਹਨੂੰ ਫੋਟੋ ਦੇ ਵਿੱਚ ਕਿਵੇਂ ਕਨਵਰਟ ਕਰ ਸਕਦੇ ਹੋ, ਉਹਦੀ ਕਿਵੇਂ ਫੋਟੋ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਜਾਣਾ ਹੈ Google ਦੇ ਵਿੱਚ, ਇੱਥੇ ਤੁਸੀਂ ਭਰਨਾ ਹੈ I love P D F. I love P D F ਉਹ ਕਰਕੇ Search ਮਾਰੋ, ਪਹਿਲੇ ਲਿੰਕ 'ਤੇ ਕਲਿੱਕ ਕਰ ਲਓ। ਫਿਰ ਨੀਚੇ ਆ ਜਾਓ, ਇੱਥੇ ਤੁਹਾਨੂੰ ਬਹੁਤ ਸਾਰੇ ਹੋਰ ਵੀ ਉਹ ਮਿਲ ਜਾਣਗੇ ਤੁਸੀਂ ਕਰਨੇ ਹੋਣ। ਇੱਥੇ ਲਿਖਿਆ ਹੋਇਆ P D F to J P G, ਇੱਥੇ ਓਕੇ ਕਰ ਲਓ। ਸਿਲੈਕਟ P D F file, ਆਪਣੀ ਕੋਈ ਵੀ ਫਾਈਲ ਚੱਕ ਲਓ P D F ਵਾਲੀ ਜਿਹਦੀ ਤੁਸੀਂ ਫੋਟੋ ਬਣਾਉਣੀ ਹੈ। ਨੀਚੇ ਆ ਜਾਓ, ਇਹ ਤੋਂ ਬਾਅਦ ਕਨਵਰਟ ਟੂ J P G, ਇਹ 'ਤੇ ਓਕੇ ਕਰੋਗੇ ਤਾਂ ਡਾਊਨਲੋਡ ਦੀ ਆਪਸ਼ਨ ਆ ਗਈ। ਤੁਹਾਡੀ P D F file ਬਣ ਗਈ ਹੈ ਫੋਟੋ। ਫਿਰ ਓਪਨ ਕਰ ਲਓ, ਐਕਸਟਰੈਕਟ। ਆਹ ਤੁਹਾਡੀ P D F ਦੀ ਫੋਟੋ ਬਣ ਚੁੱਕੀ ਹੈ। ਬਹੁਤ ਹੀ ਸੌਖਾ ਤਰੀਕਾ ਹੈਗਾ।